ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ, ਦਿੱਲੀ ਤੋਂ ਜੋ ਨਗਰ ਕੀਰਤਨ ਕੱਲ੍ਹ ਸ਼ੁਰੂ ਹੋਇਆ ਸੀ, ਉਸ ਦਾ ਰਾਤ ਵਿਸ਼ਰਾਮ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਵਿਖੇ ਸੀ। ਅੱਜ ਹੁਣ ਦੂਸਰੇ ਦਿਨ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ ਤੋਂ ਅਗਲੇ ਪੜਾਅ ਅੰਬਾਲਾ ਲਈ ਰਵਾਨਾ ਹੋਇਆ। ਅੱਜ ਨਗਰ ਕੀਰਤਨ ਦੂਸਰੇ ਦਿਨ ਰਾਤ ਦਾ ਵਿਸ਼ਰਾਮ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਵਿਖੇ ਹੋਵੇਗਾ। ਇਹ ਗੁਰਦੁਆਰਾ ਸਾਹਿਬ ਤਰਾਵੜੀ, ਜਿੱਥੇ ਭਾਈ ਜੈਤਾ ਜੀ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਆਏ ਸੀ, ਭਾਈ ਦੇਵਾ ਜੀ ਦੇ ਘਰੇ ਇੱਥੇ ਰੁਕੇ ਸੀ ਰਾਤ। ਇਸ ਗੁਰਦੁਆਰੇ ਦੇ ਵਿੱਚ ਅਸਥਾਨ ਬਣਿਆ ਹੈ, ਜਿੱਥੇ ਮਹਾਰਾਜ ਦਾ ਸੀਸ ਰੱਖਿਆ ਗਿਆ ਸੀਗਾ, ਥੜਾ ਸਾਹਿਬ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਸਵਾਰੀ ਦੀ ਤਿਆਰੀ ਹੈ, ਮਹਾਰਾਜ ਦੀ ਸਵਾਰੀ ਆਉਣ ਵਾਲੀ ਹੈ। ਤੇ ਆਪਾਂ ਵੀਡੀਓ ਫਿਰ ਤਾਂ ਥੋੜ੍ਹਾ ਜਿਹਾ ਪਹਿਲਾਂ ਬਣਾਤੀ, ਕਿਉਂਕਿ ਫਿਰ ਪਾਲਕੀ ਸਾਹਿਬ ਆਪਾਂ ਚਲਾਉਣੀ ਹੈ, ਇਸ ਕਰਕੇ ਮਹਾਰਾਜ ਦੀ ਸਵਾਰੀ, ਅਰਦਾਸ ਹੋ ਰਹੀ ਹੈ ਤੇ ਮਹਾਰਾਜ ਦੀ ਸਵਾਰੀ ਦੀ ਤਿਆਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।